maharashtra ਦੇ ਵਿੱਚ ਵੀ ਕਹਿੰਦੇ ਅਡਾਨੀ ਸਾਹਿਬ ਖੁੱਲ੍ਹਾ ਪੈਸਾ ਉਡਾ ਰਹੇ ਆ। ਬੀਜੇਪੀ ਕਹਿੰਦੇ ਜੇ ਭਾਜਪਾ ਹਾਰਦੀ ਤਾਂ ਅਡਾਨੀ ਨੂੰ ਨੁਕਸਾਨ ਬਹੁਤ ਹੋਊਗਾ, ਸਾਹਿਬ ਕੱਲ੍ਹ ਜੀ ਕਹਿ ਰਹੇ ਆ। ਇਹ ਬਈ ਉੱਥੋਂ ਵੀ ਤਾਂ ਉਹਨਾਂ ਦੀਆਂ ਥਾਲੀਆਂ ਤੇ ਥੈਲੀਆਂ ਉਦੋਂ ਵੀ ਵੱਡੀਆਂ ਨੇ ਭਾਈ, ਇੱਥੋਂ ਨਾਲੋਂ ਵੀ ਵੱਡੀਆਂ ਨੇ।
ਨਹੀਂ, ਦੇਖੋ, ਅਡਾਨੀ ਦਾ ਜਿਹੜਾ ਮਸਲਾ ਹੈ ਨਾ, ਅਡਾਨੀ, ਦੇਖੋ, ਮੈਂ ਤੁਹਾਨੂੰ ਨਾ ਇੱਕ ਚੀਜ਼ ਸਮਝਾ ਦਿਆਂ। ਅਡਾਨੀ ਬਾਰੇ ਬਹੁਤ ਕੁਝ ਰਾਹੁਲ ਗਾਂਧੀ ਵੀ ਕਹਿੰਦੇ ਆ। ਰਾਹੁਲ ਗਾਂਧੀ ਜੋ ਕਹਿੰਦੇ ਆ, ਉਹਦੇ ਤੋਂ ਉਲਟ ਤੇਲੰਗਾਨਾ 'ਚ ਅਡਾਨੀ ਨੂੰ ਪ੍ਰਪੋਜ਼ ਕੀਤਾ ਜਾਂਦਾ ਹੈ ਕਿ ਵੀਰੇ, ਪੈਸਾ ਜਿੰਨਾ ਮਰਜ਼ੀ ਇੱਧਰ ਭੇਜ ਦੇ।
ਜੀ।
ਤੇਲੰਗਾਨਾ 'ਚ ਸਰਕਾਰ ਕਿਹਦੀ ਹੈ?
ਹੂੰ।
ਤੇਲੰਗਾਨਾ 'ਚ ਸਰਕਾਰ ਕਿਹਦੀ ਹੈ? ਜਿਸ ਸ਼ਰਦ ਪਵਾਰ ਦੇ ਨਾਲ ਇਹ ਅਲਾਈਅੰਸ ਕਰਕੇ ਚੱਲਦੇ ਆ, ਉਹ ਸ਼ਰਦ ਪਵਾਰ ਤੇ ਐਲਾਨੀਆ ਅਡਾਨੀ ਨੂੰ ਡਿਫੈਂਸ ਦਿੰਦਾ ਹੈ ਜੀ, ਡਿਫੈਂਡ ਕਰਦਾ, ਡਿਫੈਂਡਰ ਆ ਉਹਦਾ।
ਜੀ। ਹੂੰ।
ਸ਼ਰਦ ਪਵਾਰ ਤੇ ਖੁਦ ਮੰਨਦਾ ਹੈ ਕਿ ਮੈਂ ਅਡਾਨੀ ਨਾਲ ਮੀਟਿੰਗ 'ਚ ਸ਼ਾਮਲ ਸੀ, ਜਿਸ ਮੀਟਿੰਗ ਦਾ ਰੌਲਾ ਪਿਆ, ਜਿਸ ਮੀਟਿੰਗ ਦਾ ਰੌਲਾ ਪਿਆ।
ਜੀ ਬਿਲਕੁਲ, ਪਿੱਛੇ ਖਬਰਾਂ ਵੀ ਆਈਆਂ ਆਪਾਂ ਬਿਲਕੁਲ।
ਤਾਂ ਸਭ ਗੱਲ ਇਹ ਹੈ ਕਿ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ।
ਹੂੰ ਹੂੰ।
ਹੁਣ ਜੇ ਤੁਸੀਂ ਇਹਦੀ ਤਹਿ ਤੱਕ ਜਾਣਾ ਹੈ ਨਾ, ਦੇਖੋ, ਅਡਾਨੀ ਕੋਈ ਵੀ ਸੈਕਟਰ ਛੱਡ ਨਹੀਂ ਰਿਹਾ।
ਜੀ।
ਅਡਾਨੀ ਇੱਕ ਐਸਾ ਕਹਿ ਲਓ ਕਿ ਸਨਕੀ ਵਿਅਕਤੀ ਬਣ ਚੁੱਕਾ ਹੈ ਜੋ ਬਿਲ ਗੇਟਸ ਵਾਂਗੂ ਸਭ ਕੁਝ ਹੜੱਪ ਲੈਣਾ ਚਾਹੁੰਦਾ ਦੁਨੀਆ 'ਚ, ਸਭ ਕੁਝ ਹਾਸਲ ਕਰ ਲੈਣਾ ਚਾਹੁੰਦਾ ਹੈ।
ਹੂੰ। ਜੀ। ਹੂੰ।
ਹੁਣ ਉਹ ਰੀਅਲ ਐਸਟੇਟ 'ਚ ਆ ਰਿਹਾ। ਧਾਰਾਵੀ ਗਈ, ਜਿਹਦਾ ਜ਼ਿਕਰ ਹੁੰਦਾ ਹੈ, ਜਿਹਦੇ ਤੇ ਸਲਮ ਡੌਗ ਮਿਲੀਨੀਅਰ ਫਿਲਮ ਬਣੀ ਸੀਗੀ, ਜਿਹਦਾ ਉਹ ਮੁੰਡੇ ਦਾ ਜ਼ਿਕਰ ਹੁੰਦਾ,
ਹੂੰ। ਜੀ ਜੀ ਬਿਲਕੁਲ। ਹੂੰ।
ਉਹ ਪ੍ਰੋਜੈਕਟ ਗਿਆ। ਹੁਣ ਜਿਹੜਾ ਮੁੰਬਈ ਹੈ ਸਭ, ਉੱਥੇ ਇੱਕ ਇੱਕ ਇੰਚ ਜ਼ਮੀਨ ਦੀ ਨਾ ਕਦਰ ਹੈ।
ਹੂੰ।
ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਸਲਮਾਨ ਖਾਨ ਖੁਦ ਬਾਬਾ ਸਦੀਕੀ ਦੀ ਜ਼ਮੀਨ ਰੈਂਟ ਤੇ ਇਸਤੇਮਾਲ ਕਰਦਾ ਸੀ, ਉਹਦੇ ਕੋਲ ਆਪਦੀ ਪ੍ਰੋਪਰ ਜ਼ਮੀਨ ਨਹੀਂ ਸੀਗੀ।
ਜੀ। ਹੂੰ ਹੂੰ।
ਸਲਮਾਨ ਖਾਨ ਨੂੰ ਕੋਈ ਘਾਟਾ? ਕਮਰਸ਼ੀਅਲੀ ਜ਼ਮੀਨ ਦੀ ਵਰਤੋਂ ਬਾਬਾ ਸਦੀਕੀ ਦੀ ਕਰਦਾ ਸੀ ਉਹ, ਇੰਨੀ ਕੀਮਤੀ ਜ਼ਮੀਨ ਹੈ ਰੀਅਲ ਐਸਟੇਟ ਵਾਸਤੇ।
ਕਰਦਾ ਸੀ ਬਿਲਕੁਲ ਜੀ। ਹੂੰ।
ਔਰ ਖਾਸ ਤੌਰ ਤੇ ਜੇ ਮੁੰਬਈ ਵਰਗੇ ਰੀਅਲ ਐਸਟੇਟ ਤੇ ਛਾਉਣਾ, ਸ਼ਹਿਨਸ਼ਾਹ ਬਣਨਾ, ਉਹਦੇ ਵਾਸਤੇ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ।
ਹੂੰ। ਜੀ।
ਇੱਕ ਤੇ ਇਹ ਆ ਕਿ ਧਨ
ਹੂੰ।
ਤੇ ਦੂਸਰੀ ਹੈ ਗਨ।
ਗਨ ਪਾਵਰ, ਬਿਲਕੁਲ।
ਨਹੀਂ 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 ਨਹੀਂ, ਧੰਨ ਨਾਲ ਪਾਵਰ ਆ ਜਾਂਦੀ ਹੈ।
ਜੀ।
ਤੁਹਾਡੇ ਕੋਲ ਧਨ ਹੈ ਤਾਂ ਦੱਸੋ ਮੈਂ ਕਿੰਨੇ ਐਮਪੀ ਤੁਹਾਡੇ ਘਰੇ ਸੱਦ ਦੂੰਗਾ, ਐਮਐਲਏ ਸੱਦ ਦੂੰਗਾ, ਮੰਤਰੀ ਸੰਤਰੀ ਜਿੰਨੇ ਮਰਜ਼ੀ ਬੁਲਾ ਦੂੰਗਾ।
ਹੂੰ। ਹੂੰ। ਜੀ ਜੀ ਜੀ।
ਧੰਨ ਹੈ, ਜੇ ਧਨ ਹੈ ਨਾ ਤੁਹਾਡੇ ਕੋਲ, ਇਹ ਤੁਰੇ ਆਉਣਗੇ।
ਹੂੰ। ਬਿਲਕੁਲ ਬਿਲਕੁਲ।
ਅਡਾਨੀ ਕੋਲ ਧਨ ਹੈ ਤੇ ਉਹਦਾ ਜਹਾਜ਼ ਜਿਹੜਾ ਹੈ ਉਹ ਮੋਦੀ ਸਾਹਿਬ ਕੰਪੇਨ 'ਚ ਯੂਜ਼ ਕਰਦੇ ਆ।
ਹੂੰ।
ਜਦੋਂ ਸਹੁੰ ਚੁੱਕਣ ਆਉਂਦੇ ਆ 2014 'ਚ, ਉਹ ਉਹਦੇ ਜਹਾਜ਼ 'ਚ ਆਉਂਦੇ ਆ।
ਹੂੰ।
ਠੀਕ ਹੈ ਨਾ ਜੀ? ਇਹ ਧਨ ਹੈ।
ਜੀ।
ਧਨ ਜਿਹੜਾ ਪਾਵਰ ਉਹਦੇ ਨਾਲ ਆ ਗਈ।
ਜੀ।
ਗਨ, ਗਨ ਹੁੰਦੀ ਹੈ ਕਿ ਬਸਤੀ ਖਾਲੀ ਕਰਾਉਣੀ। ਫਿਲਮਾਂ 'ਚ ਨਹੀਂ ਇੱਕ ਮੁੰਡਾ ਕਹਿੰਦਾ ਬਸਤੀ ਖਾਲੀ ਕਰ ਦੋ,
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਉਹ ਚੀਜ਼ ਆਪਾਂ ਦੇਖਦੇ ਫਿਲਮਾਂ 'ਚ।
ਤਾਂ ਉਹ ਕੌਣ ਆ ਰਿਹਾ?
ਹੂੰ।
ਮੁੰਬਈ ਕਾ ਕਿੰਗ ਕੌਣ ਬਣ ਰਿਹਾ?
<laughs> ਕਿਆ ਬਾਤ, ਬਿਲਕੁਲ ਬਿਲਕੁਲ।
ਆ ਗਈ ਗੱਲ ਸਮਝ? ਬਾਬਾ ਸਦੀਕੀ ਨੂੰ ਮਾਰਨ ਵਾਲੇ ਕੌਣ ਆ?
ਹੂੰ।
ਤਾਂ ਮਤਲਬ ਕਿ ਉੱਥੇ ਦਹਿਸ਼ਤ ਆਲਮ ਹੈ ਨਾ ਸਾਹਿਬ।
ਜੀ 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 ਬਿਲਕੁਲ।
ਤਾਂ ਕੱਲ ਨੂੰ ਗੰਨ ਦੀ ਵੀ ਜ਼ਰੂਰਤ ਹੁੰਦੀ, ਉਹ ਵੀ ਚੱਲ ਰਹੀ ਹੈ।
ਹੂੰ।
ਧਨ ਦੀ ਜ਼ਰੂਰਤ ਹੈ, ਤਾਂ ਧਨ ਦੇ ਨਾਲ ਤੇ ਧਨ ਧਨ ਹੋਈ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ।
ਬਿਲਕੁਲ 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 ਮਿੰਟੂ ਜੀ।